ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 8:50 ਦਾ, 9 ਵਜੇ ਵਾਲੇ ਸਵੇਰ ਦੇ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ। ਕਰਦੇ ਹਾਂ ਹੁਣ ਬ੍ਰੇਕਫਾਸਟ। ਹੋ ਗਈ ਲੇਟ ਕਿਉਂਕਿ ਕਿਚਨ ਵਿੱਚ ਬਹੁਤ ਬਿਜ਼ੀ ਸੀ, ਮੈਨੂੰ 2-2.5 ਘੰਟੇ ਤੱਕ ਕਿਚਨ ਵਿੱਚ ਹੀ ਹੋ ਗਈ ਖੜੀ ਨੂੰ। ਦੋ ਸਬਜ਼ੀਆਂ ਬਣਾਈਆਂ, ਆਲੂ ਪਕੌੜੇ ਦੀ, ਸ਼ਾਹੀ ਪਨੀਰ ਦੀ, ਵਿੱਚ ਮੈਂ ਆਪਣਾ ਬ੍ਰੇਕਫਾਸਟ ਬਣਾਇਆ, ਆਟਾ ਵੀ ਗੁੰਨਿਆ, ਸਪਰੇਅ ਵਾਲਾ ਬੰਦਾ ਸੀ ਇੱਕ, ਉਹਦੀ ਰੋਟੀ ਬਣਾਈ, ਫਿਰ ਦਵਿੰਦਰ ਨੂੰ ਪਰੌਂਠੇ ਬਣਾਏ, ਚਾਹ ਪਾਣੀ ਹੋ ਗਿਆ, ਵਿੱਚ ਭਾਂਡੇ ਸਾਫ਼ ਕਰੇ। ਬਹੁਤ ਸਾਰਾ ਕੰਮ ਕਿਚਨ 'ਚ ਹੋ ਜਾਂਦਾ, ਖਾਸ ਕਰਕੇ ਉਸ ਦਿਨ ਜਦੋਂ ਖੇਤ ਸਪਰੇਅ ਕਰਦੇ ਨੇ, ਫਿਰ ਸਵੇਰੇ ਚਟਨੀ, ਰੋਟੀ, ਚਾਹ, ਲੱਸੀ, ਬਹੁਤ ਕੁਛ ਹੋ ਜਾਂਦਾ ਹਨਾ। ਤੇ ਹੁਣ ਮੈਂ ਆਈ ਕਿਚਨ ਵਿੱਚੋਂ, ਕੰਮ ਕਿਚਨ ਦਾ ਡਨ ਹੋਇਆ, ਕਿਚਨ ਸਿਰਫ ਕਲੀਨ ਕਰਨ ਵਾਲੀ ਰਹਿ ਗਈ ਬਸ। ਰੋਟੀ ਦਾ ਕੰਮ ਸਾਡਾ ਸਵੇਰ ਦਾ ਹੋ ਗਿਆ। ਸਬਜ਼ੀਆਂ ਮੈਂ ਬਣਾ ਕੇ ਰੱਖਤੀਆਂ, ਫਿਰ ਬੱਚੇ ਜਿਵੇਂ ਦੁਪਹਿਰੇ ਸ਼ਾਹੀ ਪਨੀਰ ਖਾ ਲੈਣਗੇ, ਨਾਲ ਰਾਈਸ ਬਣਾ ਦੂੰਗੀ, ਨਹੀਂ ਰਾਈਸ ਖਾਣਾ ਹੋਣਗੇ ਆਟਾ ਗੁੰਨਿਆ ਪਿਆ ਫੁਲਕੇ ਬਣਾ ਦੂੰ। ਕੁਕਿੰਗ ਦਾ ਕੰਮ ਮੇਰਾ ਖਤਮ ਹੈ, ਬਸ ਥੋੜ੍ਹਾ ਬਹੁਤਾ ਹੀ ਚੱਲੂਗਾ ਤੇ ਮੋਟਾ ਮੋਟਾ ਕੰਮ ਹੈ ਕੁਕਿੰਗ ਦਾ ਕਰ ਲਿਆ ਖਤਮ। ਤੇ ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਭੁੱਖ ਵੀ ਲੱਗੀ ਪਈ ਸੀ ਤੇ ਕੰਮ ਕਰਦੇ ਕਰਦੇ ਨੇ ਮੈਂ ਆਪਣਾ ਜਿਹੜੇ ਵਾਟਰ ਦੀ ਜਿਹੜੇ ਮੈਂ ਇਨਟੇਕ ਕਰਦੀ ਹੁੰਦੀ ਹਾਂ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ 1 ਲੀਟਰ ਪਾਣੀ, ਉਹ ਵੀ ਮੈਂ ਪੀ ਲਿਆ। ਔਰ ਕੰਮ ਕਰਦੇ ਨੂੰ ਪਿਆਸ ਵੀ ਲੱਗਦੀ ਹੈ, ਪਸੀਨਾ ਵੀ ਬਹੁਤ ਆਉਂਦਾ। ਪਾਣੀ ਮੈਂ 1 ਲੀਟਰ ਆਪਦਾ ਕੰਪਲੀਟ ਕਰ ਲਿਆ। ਇਹ ਮੇਰਾ ਟਾਰਗੇਟ ਹੁੰਦਾ ਕਿ ਬ੍ਰੇਕਫਾਸਟ ਕਰਨ ਤੋਂ ਪਹਿਲਾਂ ਪਹਿਲਾਂ ਮੈਂ 1 ਲੀਟਰ ਪਾਣੀ ਪੀ ਲਾਂ। ਹੁਣ ਕਰਦੇ ਆਪਾਂ ਆਪਣਾ ਬ੍ਰੇਕਫਾਸਟ। ਫਿਰ ਮੈਂ ਵੀ ਅੱਜ ਪਨੀਰ ਬਣਾ ਲਿਆ ਬ੍ਰੇਕਫਾਸਟ ਵਿੱਚ। ਪਨੀਰ ਬਚ ਰਿਹਾ ਸੀਗਾ, ਮੈਂ ਕਿਹਾ ਫਿਰ ਬਚਿਆ ਨਾ ਖਰਾਬ ਹੋ ਜਾਊ, ਫਿਰ 4-5 ਦਿਨ ਹੋ ਗਏ ਸੀ, 2 ਪੈਕੇਟ ਪਏ ਫਰਿੱਜ 'ਚ ਪਨੀਰ ਦੇ, ਪਨੀਰ ਹੀ ਖਾ ਲਾਂਗੇ। ਮੈਂ ਕਿਹਾ ਲੰਚ ਵਿੱਚ ਫਿਰ ਦੇਖੂੰਗੀ, ਆਲੂ ਪਕੌੜੇ ਖਾ ਲੂੰ, ਦੁਬਾਰੇ ਪਨੀਰ ਨਾ ਖਾਊਂਗੀ ਫਿਰ। ਇਹ ਹੈਗਾ ਮਾਰਨਿੰਗ ਦਾ ਮੇਰਾ ਕੁਕਿੰਗ ਦਾ ਟਾਈਮ। ਇੱਕ ਸਾਈਡ 'ਤੇ ਮੈਂ ਬਣਾ ਲਿਆ ਸੀ ਸ਼ਾਹੀ ਪਨੀਰ, ਸ਼ਾਹੀ ਪਨੀਰ ਬਣ ਗਿਆ। ਤੇ ਇੱਕ ਸਾਈਡ 'ਤੇ ਆਪਣਾ ਬ੍ਰੇਕਫਾਸਟ ਤਿਆਰ ਕਰ ਲਿਆ ਸੀ, ਚੀਜ਼ ਚਿੱਲੀ ਟਾਈਪ ਪਨੀਰ ਵਾਲਾ ਬ੍ਰੇਕਫਾਸਟ ਕਰ ਲਿਆ ਸੀ ਮੈਂ। ਕਈ ਦਿਨ ਹੋ ਗਏ ਸੀ ਮੈਂ ਪਨੀਰ ਲਿਆ ਨਹੀਂ ਆ ਨਾ ਖਾਣੇ ਵਿੱਚ, ਅਤੇ ਮੈਂ ਪਨੀਰ ਬਚ ਵੀ ਰਿਹਾ ਸੀ। ਮੈਂ ਕਿਹਾ ਚਲੋ ਫਿਰ ਨਹੀਂ ਟੇਸਟ ਹੋਰ ਇਹਦਾ ਪਿਆ ਪਿਆ ਖਰਾਬ ਹੋ ਜੂ, ਮੈਂ ਵੀ ਪਨੀਰ ਦੇ ਬ੍ਰੇਕਫਾਸਟ ਕਰ ਲੈਂਦੀ ਹਾਂ। ਅਤੇ ਇੱਕ ਤਰਫ ਮੈਂ ਆਪਦਾ ਬਣਾ ਲਿਆ ਬ੍ਰੇਕਫਾਸਟ ਅਤੇ ਇੱਕ ਸਬਜ਼ੀ ਮੈਂ ਬਣਾ ਕੇ ਰੱਖਤੀ ਇੱਧਰ ਆਲੂ ਪਕੌੜੇ ਦੀ, ਕਿਉਂਕਿ ਅੱਜ ਸਪਰੇਅ ਕਰਦੇ ਨੇ ਖੇਤ, ਉਹਨਾਂ ਦੀ ਰੋਟੀ ਜਾਣੀ ਹੈ, ਫਿਰ ਆਲੂ ਪਕੌੜੇ ਬਣਾ ਲਏ, ਜੇ ਬਚ ਗਈ ਤਾਂ ਸ਼ਾਮ ਨੂੰ ਕੰਮ ਆਜੂ। ਦੋ ਸਬਜ਼ੀਆਂ ਮੈਂ ਬਣਾ ਲਈਆਂ ਨਾ, ਬੱਚੇ ਕਹਿੰਦੇ ਸ਼ਾਹੀ ਪਨੀਰ ਖਾਣਾ। ਆਲੂ ਪਕੌੜੇ ਬਣ ਗਏ, ਸ਼ਾਹੀ ਪਨੀਰ ਬਣ ਗਈ, ਮੇਰਾ ਬ੍ਰੇਕਫਾਸਟ ਬਣ ਗਿਆ। ਬਹੁਤ ਟਾਈਮ ਲੱਗਿਆ ਮੈਨੂੰ ਕੁਕਿੰਗ ਕਰਦੇ ਕਰਦੇ, ਬਹੁਤ ਟਾਈਮ ਲੱਗ ਜਾਂਦਾ ਕਿਚਨ ਵਿੱਚ। ਅਤੇ ਹੁਣ ਕਿਚਨ ਦੀ cleaning ਸਾਰੀ ਹੋ ਗਈ ਸੀ, ਬਸ ਸਿੰਕਸ ਰਹਿ ਗਈਆਂ ਸੀ ਧੋਣ ਵਾਲੀਆਂ। ਇਹ ਦੋਨੇ ਸਿੰਕਸ ਮੈਂ ਕਰੂੰਗੀ ਵਾਸ਼। ਜਿਹੜੀ ਭਾਂਡਿਆਂ ਵਾਲੀ ਟੋਕਰੀ ਸੀ, ਮੈਂ ਭਾਂਡੇ ਸਾਫ਼ ਕਰਕੇ ਧੁੱਪ 'ਚ ਬਾਹਰ ਰੱਖੇ। ਫਿਰ ਮੈਂ ਕਿਹਾ ਚਲੋ ਸਿੰਕ ਵੀ ਨੀਚੋਂ ਕਲੀਨ ਹੋ ਜੂਗੀ, ਭਾਂਡੇ ਵੀ ਸੁੱਕ ਜਾਣਗੇ, ਉਹ ਮੈਂ ਬਾਹਰ ਟੋਕਰੀ ਧੁੱਪੇ ਰੱਖੇ। ਫਿਰ ਨਾ ਕਈ ਵਾਰ ਐਂ ਹੁੰਦਾ ਵੀ ਭਾਂਡੇ ਧੁੱਪੇ ਸੁੱਕ ਜਾਣ, ਬਹੁਤ ਵਧੀਆ ਸੁੱਕ ਜਾਂਦੇ ਨੇ, ਅੰਦਰ ਗਿਚ ਗਿਚ ਜਿਹੇ ਲੱਗੀ ਜਾਂਦੇ ਨੇ। ਨਾਲੇ ਮੈਂ ਸਿੰਕ ਕਲੀਨ ਕਰਨੀ ਸੀ ਅੱਜ ਆਹ ਵਾਲੀ, ਫਿਰ ਮੈਨੂੰ ਐਂ ਸੀ ਮੈਂ ਟੋਕਰੀ ਚੱਕਦਾ, ਭਾਂਡੇ ਵੀ ਸੀ ਉਹਦੇ ਵਿੱਚ, ਮੇਰੇ ਨਾਲ ਕਿਚਨ ਖਾਲੀ ਖਾਲੀ ਜਿਹੀ ਲੱਗੂਗੀ, ਇੱਕ ਵਾਰ ਸਿੰਕਸ ਨੂੰ ਹਵਾ ਜਿਹੀ ਲੱਗ ਜੂਗੀ, ਟੋਕਰੀ ਹਜੇ ਮੈਂ ਨਹੀਂ ਰੱਖਦੀ ਇਹਦੇ ਵਿੱਚ। ਸੋ ਸਿੰਕਸ ਕਰਦੇ ਹਾਂ ਕਲੀਨ। ਡੇਲੀ ਮੈਥੋਂ ਭਾਂਡਿਆਂ ਵਾਲੀ ਸਿੰਕ ਨਹੀਂ ਕਲੀਨ ਹੁੰਦੀ, ਜਿਹਦੇ ਵਿੱਚ ਅਸੀਂ ਟੋਕਰੀ ਰੱਖਦੇ ਉਹ ਡੇਲੀ ਨਹੀਂ ਮੈਥੋਂ ਕਲੀਨ ਹੁੰਦੀ। 3-4 ਦਿਨਾਂ ਤੋਂ ਕਲੀਨ ਕਰਦੀ ਹੁੰਦੀ ਹਾਂ। ਇਸ ਟਾਈਮ ਤਾਂ ਮੈਨੂੰ ਲੱਗਦਾ ਹਫ਼ਤਾ 10 ਦਿਨ ਹੀ ਟੱਪ ਗਿਆ ਕਿ ਮੈਂ ਥੋੜ੍ਹਾ ਜ਼ਿਆਦਾ ਲੇਟ ਹੋ ਗਈ, ਬਿਜ਼ੀ ਰਹੀ ਸੀ, ਇਸ ਵਾਰ ਲੇਟ ਸਾਫ਼ ਕਰ ਰਹੀ ਹਾਂ।
ਹੁਣ ਨਾ ਗਲਾਸ ਲੱਗ ਗਿਆ ਸਾਈਡ 'ਤੇ, ਪਾਣੀ ਉੱਧਰ ਨਹੀਂ ਆਉਂਦਾ। ਅੱਗੇ ਨਾ ਬੜਾ ਧਿਆਨ ਨਾਲ ਮੈਨੂੰ ਪਾਣੀ ਡੋਲ੍ਹਣਾ ਪੈਂਦਾ ਵੀ ਉੱਧਰ ਜਾਓ, ਫਰਿੱਜ 'ਤੇ ਛਿੱਟੇ ਪੈਣਗੇ। ਅਤੇ ਆਰਾਮਦਾਰੀ ਹੋ ਗਈ ਜਦ ਗਲਾਸ ਲੱਗ ਗਿਆ ਸੱਚੀ, ਫਰਿੱਜ ਦੇ ਛਿੱਟੇ ਨਹੀਂ ਪੈਂਦੇ, ਨਾ ਪਾਣੀ ਆਉਣ ਦਾ ਡਰ। ਪਹਿਲਾਂ ਤਾਂ ਬਹੁਤ ਹੀ ਧਿਆਨ ਨਾਲ ਪਾਣੀ ਡੋਲ੍ਹਣਾ ਪੈਂਦਾ ਸੀਗਾ। ਸਾਫ਼ ਕਰਕੇ ਤਾਂ ਸਿੰਕਸ ਫਿਰ ਐਂ ਲੱਗੂ ਵੀ ਇਹਨਾਂ ਨੂੰ ਯੂਸ ਨਾ ਕਰੋ, ਇੱਦਾਂ ਹੀ ਚਮਕਦੇ ਚਮਕਦੇ ਹੀ ਰਹਿਣ, ਸੁੱਕੇ ਸੁੱਕੇ ਸਾਫ਼ ਸਾਫ਼ ਰਹਿਣ। ਸਫਾਈ ਕਰਕੇ ਤਾਂ ਇਹ ਬਹੁਤ ਵਧੀਆ ਲੱਗਦਾ। ਸਾਰੀ ਕਿਚਨ ਦੀ ਮੇਰੀ cleaning ਹੋ ਗਈ ਸੀ, ਕੰਮ ਬਸ ਸਵੇਰ ਦੇ ਅੱਧੇ ਚੱਲ ਰਹੇ ਸੀਗੇ। ਕਿਚਨ 'ਚ ਹੀ ਹੁਣ ਤੱਕ ਮੈਂ ਰਹੀ ਹਾਂ, ਕਿਚਨ ਤੋਂ ਬਾਅਦ ਫਿਰ ਮੈਂ ਕੋਈ ਇਸ ਕੰਮ ਨੂੰ ਹੱਥ ਪਾਉਂਗੀ। ਸਵੇਰ ਦਾ ਮੇਰਾ ਟਾਈਮ ਕਿਚਨ 'ਚ ਹੀ ਬਿਜ਼ੀ ਗਿਆ, ਇੱਧਰ 9, 9:30 ਵਜੇ ਤੱਕ ਕਿਚਨ 'ਚ ਸਵੇਰ ਦੀ ਵੜੀ ਹਾਂ, ਉਸ ਤੋਂ ਬਾਅਦ ਮੈਥੋਂ ਨਿਕਲ ਹੀ ਨਹੀਂ ਗਿਆ ਹੈਗਾ। ਸੋ ਟੈਪਸ ਵੀ ਲਾਸਟ 'ਤੇ ਸਾਫ਼ ਕਰ ਦਿਓ ਕੱਪੜੇ ਨਾਲ, ਤਾਂ ਕਿ ਪਾਣੀ ਜਿਹੜਾ ਉੱਪਰ ਖੜ੍ਹਾ ਹੁੰਦਾ ਸਾਫ਼ ਹੋ ਜੇ, ਦਾਗ ਨਾ ਪੈਣ ਪਾਣੀ ਦੇ ਅਤੇ ਆਪਣੇ ਜਿਹੜੇ ਟੈਪਸ ਨੇ ਚਮਕਦੀਆਂ ਰਹਿਣ। ਟੈਪਸ ਹੋ ਗਈਆਂ ਕਲੀਨ, ਸਿੰਕਸ ਕਲੀਨ ਹੋ ਗਏ, ਕਿਚਨ ਸਾਰੀ ਹੋ ਗਈ ਕਲੀਨ। ਹੁਣ ਮੈਂ ਕਿਚਨ ਦੇ ਟੋਵਲ ਵੀ ਚੇਂਜ ਕਰ ਦੂੰਗੀ, ਬਾਹਰ ਲੈ ਜਾਊਂ, ਕਿਚਨ ਵਾਲਾ ਕੱਪੜਾ ਵੀ ਬਾਹਰ ਲੈ ਜਾਊਂ, ਇਹ ਵੀ ਧੋ ਦੂੰਗੀ। ਸਾਰੇ ਸਿੰਕਸ ਮੈਂ ਵਾਈਪ ਕਰਤੀਆਂ, ਸੁਕਾਤੀਆਂ, ਚਮਕ ਗਈਆਂ ਬਿਲਕੁਲ। ਸਫਾਈ ਕਰਕੇ ਵਧੀਆ ਤਾਂ ਲੱਗਦਾ, ਪਰ ਉਹੀ ਗੱਲ ਹੈ, ਔਖੀ ਬਹੁਤ ਹੈ ਸਫਾਈ ਕਰਨੀ, ਮੇਨਟੇਨ ਕਰਨੀ, ਕੋਈ ਈਜ਼ੀ ਕੰਮ ਨਹੀਂ ਹੁੰਦਾ, ਪਰ ਚਲੋ ਵਧੀਆ ਲੱਗਦਾ ਸਾਫ਼ ਸਫਾਈ ਹੋਵੇ ਜੀ। ਅਤੇ ਕਿਚਨ ਦਾ ਕੰਮ ਕਰਨ ਤੋਂ ਬਾਅਦ ਮੈਂ ਧੋ ਰਹੀ ਸੀ ਕੱਪੜੇ। ਕੱਪੜੇ ਮੇਰੇ ਕੋਲ ਥੋੜ੍ਹੇ ਸੀ, ਪਰ ਮੈਨੂੰ ਫਿਰ ਐਂ ਹੁੰਦਾ ਵੀ ਚਲ ਡੇਲੀ ਦੇ ਡੇਲੀ ਮੈਂ ਧੋ ਦਾਂ, ਜਿੰਨੇ ਕੁ ਮੈਥੋਂ ਧੋਤੇ ਜਿੰਨੇ ਕੁ ਹੁੰਦੇ ਨੇ ਧੋ ਦਾਂ ਹੈ ਨਾ, ਫਿਰ ਇਕੱਠੇ ਨਾ ਕਰਾਂ ਬਸ ਮੈਂ। ਫਿਰ ਮੈਂ ਮਸ਼ੀਨ 'ਚ ਕੱਪੜੇ ਵੀ ਪਾਤੇ ਸੀਗੇ, ਮਸ਼ੀਨ 'ਚ ਕੱਪੜੇ ਪਾਤੇ, ਇੰਨੇ ਮੈਂ ਉਹ ਕਰਤਾ ਕਿਚਨ ਵਾਲੇ ਟੋਵਲ ਵਗੈਰਾ ਧੋਤੇ ਸੀਗੇ, ਜਿਹੜਾ ਕਿਚਨ ਸ਼ੈਲਫ ਸਾਫ਼ ਕਰਨ ਵਾਲਾ ਕੱਪੜਾ ਮੈਂ ਉਹ ਧੋਤਾ। ਇੰਨੇ ਚਲੋ ਮਸ਼ੀਨ 'ਚ ਇੱਕ ਸਰਕਲ ਮੇਰਾ ਕੱਪੜਾ ਧੋਤਾ ਗਿਆ, ਇੰਨੇ ਮੈਂ ਆਹ ਸਾਈਡ 'ਤੇ ਅੱਡ ਸਰਫ 'ਚ ਭੇਂ ਕੇ ਆਹ ਕੱਪੜੇ ਧੋਤੇ, ਕਿਚਨ ਵਾਲੇ ਟੋਵਲ ਵਗੈਰਾ, ਇੰਨੇ ਕੱਪੜੇ ਧੋਤੇ ਗਏ। ਥੋੜ੍ਹੇ ਸੀ ਕੱਪੜੇ, ਬਸ ਦੋ ਲੋਡ ਹੀ ਚੱਲੇ ਸੀ ਮਸ਼ੀਨ ਵਿੱਚ। ਪਰ ਬਸ ਮੈਨੂੰ ਹੁਣ ਬਸ ਐਂ ਹੋ ਰਿਹਾ, ਜਿੰਨਾ ਟਾਈਮ ਮੇਰੇ ਕੋਲ ਹੁੰਦਾ, ਕੋਸ਼ਿਸ਼ ਹੁੰਦੀ ਮੇਰੀ ਰੋਜ਼ ਦੇ ਰੋਜ਼ ਮੈਂ ਕੱਪੜੇ ਧੋ ਦਾਂ, ਇਹੀ ਕੋਸ਼ਿਸ਼ ਹੁੰਦੀ ਆ। ਬੱਦਲ ਵੀ ਹੋਏ ਪਏ ਨੇ, ਕੱਪੜੇ ਧੋ ਕੇ ਮੈਂ ਪਾਏ ਸੀ, ਪਰ ਕੱਪੜੇ ਸੁੱਕ ਗਏ ਸੀ। ਘੰਟੇ ਕੁ ਬਾਅਦ ਬਹੁਤ ਜ਼ਿਆਦਾ ਬਾਰਿਸ਼ ਆ ਗਈ, ਇੱਕਦਮ ਹੀ ਬਾਰਿਸ਼ ਆ ਗਈ ਸੀ। ਘੰਟੇ ਕੁ ਬਾਅਦ ਹੀ ਕੱਪੜੇ ਚੱਲ ਮੇਰੇ ਸੁੱਕ ਗਏ। ਧੁੱਪ ਬਹੁਤ ਜ਼ਿਆਦਾ ਤੇਜ਼ ਸੀ ਇਸ ਵਕਤ, ਬੱਦਲ ਵੀ ਸੀ ਪਰ ਧੁੱਪ ਪੂਰੀ ਤੇਜ਼ ਧੁੱਪ ਸੀਗੀ। ਅਤੇ ਹੁਣ ਮੈਂ ਅੰਦਰ ਆ ਗਈ ਕਿਚਨ ਵਿੱਚ, ਕੱਪੜੇ ਧੋ ਕੇ ਸੁੱਕਣੇ ਪਾ ਕੇ ਟੋਕਰੀ ਬਾਹਰੋਂ ਚੱਕ ਲਈ ਭਾਂਡਿਆਂ ਦੀ ਜਿਹੜੀ ਬਾਹਰ ਮੈਂ ਰੱਖੀ ਸੀਗੀ, ਸੁੱਕ ਚੁੱਕੇ ਸੀ। ਅਤੇ ਹੁਣ ਇਹਨਾਂ ਨੂੰ ਮੈਂ ਕਿਹਾ ਆਪੋ ਆਪਦੀ ਜਗ੍ਹਾ 'ਤੇ ਚਿਣਦਾ, ਫਿਰ ਮੈਂ ਨਹਾਉਣ ਲੱਗੂੰਗੀ। ਫਿਰ ਉਸ ਤੋਂ ਬਾਅਦ ਨਾ ਨਹਾ ਕੇ ਤਾਂ ਮੈਨੂੰ ਐਂ ਹੁੰਦਾ ਵੀ ਬਸ ਮੈਂ ਕਿਚਨ 'ਚ ਨਾ ਵੜਾਂ, ਮੈਂ ਆਰਾਮ ਨਾਲ ਬਹਿ ਜਾਂ ਪੱਖੇ ਥੱਲੇ, ਰੈਸਟ ਕਰਾਂ। ਫਿਰ ਮੇਰਾ ਕਿਚਨ 'ਚ ਵੜਨ ਨੂੰ ਦਿਲ ਨਹੀਂ ਕਰਦਾ, ਇੱਕਦਮ ਨਹਾ ਕੇ ਥੱਕ ਵੀ ਜਾਈਦਾ ਔਰ ਫਿਰ ਐਂ ਵੀ ਹੁੰਦਾ ਵੀ ਨਹੀਂ ਹੁਣ ਕਿਚਨ 'ਚ ਨਹੀਂ ਆਉਣਾ, ਪਸੀਨਾ ਆ ਜੂ ਇੱਕਦਮ, ਹੁਣ ਨਹਾਤੇ ਆ ਵੀ ਥੋੜ੍ਹਾ ਜਿਹਾ ਰੈਸਟ ਕਰ ਲਈਏ। ਇਸ ਕਰਕੇ ਮੈਂ ਕਿਹਾ ਚਲੋ ਭਾਂਡੇ ਵਗੈਰਾ ਮੈਂ ਰੱਖ ਆਵਾਂ, ਚਿਣ ਆਵਾਂ, ਫਿਰ ਹੀ ਮੈਂ ਆਰਾਮ ਨਾਲ ਬੈਠੂੰਗੀ। ਫਿਰ ਉਹੀ ਗੱਲ, ਜੇ ਕੰਮ ਜੇ ਪਏ ਹੋਣ ਨਾ, ਫਿਰ ਆਪ ਨੂੰ ਐਂ ਹੁੰਦਾ ਵੀ ਚਲੋ ਕੰਮ ਪਏ ਨੇ, ਕੰਮ ਪਏ ਨੇ। ਔਰ ਨਾਲ ਭਾਂਡੇ ਬਹੁਤ ਜ਼ਿਆਦਾ ਸੀ ਅੱਜ, ਫਿਰ ਦੁਪਹਿਰੇ ਦੁਪਹਿਰੇ ਮੈਂ ਕਿਹਾ ਭਾਂਡੇ ਕਿੱਥੇ ਖੜਕਾਊਂਗੀ। ਅਤੇ ਹੁਣ ਹੀ ਮੈਂ ਕਿਚਨ 'ਚ ਰੱਖ ਕੇ ਟਿਕਾ ਕੇ ਉਸ ਤੋਂ ਬਾਅਦ ਫਿਰ ਮੈਂ ਆਪਦਾ ਨਹਾਉਂਦੀ ਹਾਂ। ਆਇਲ ਡਿਸਪੈਂਸਰ ਮੈਂ ਅੱਜ ਵਾਸ਼ ਕੀਤਾ ਸੀਗਾ। ਜਿਸ ਦਿਨ ਮੈਂ ਆਇਲ ਇਹਦੇ ਵਿੱਚ ਤੇਲ ਖਤਮ ਹੋ ਜਾਂਦਾ ਸਰ੍ਹੋਂ ਦਾ, ਮੈਂ ਵਾਸ਼ ਕਰਕੇ ਫਿਰ ਨਵਾਂ ਤੇਲ ਰਿਫਿਲ ਕਰ ਦਿੰਦੇ ਹਾਂ, ਧੋਤਾ ਵੀ ਜਾਂਦਾ, ਚਲੋ ਸਾਫ਼ ਵੀ ਰਹਿੰਦਾ।
ਇਹਦੇ ਵਿੱਚ ਤੇਲ ਪਾਤਾ, ਨਵਾਂ ਵਾਸ਼ ਕਰਤਾ ਸੀਗਾ। ਇਹਨੂੰ ਯੂਜ਼ ਕਰਨਾ ਇੰਨਾ ਈਜ਼ੀ ਔਰ ਧੋਣਾ ਵੀ ਇੰਨਾ ਜ਼ਿਆਦਾ ਸੌਖਾ ਨਾ, ਕਿਉਂਕਿ ਉੱਪਰੋਂ ਮੂੰਹ ਖੁੱਲ੍ਹਾ, ਆਰਾਮ ਨਾਲ ਆਪਾਂ ਈਜ਼ੀਲੀ ਇਹਨੂੰ ਧੋ ਸਕਦੇ ਆਂਗੇ। ਅਤੇ ਹੁਣ ਮੈਂ ਆਹ ਨੂਨਦਾਨੀ ਦੀ ਨਾ ਖਾਲੀ ਜਿਹੜੇ ਡੱਬਿਆਂ ਵਿੱਚ ਹੁੰਦੇ ਨੇ, ਮੈਂ ਰੱਖੇ ਹੁੰਦੇ ਤਿੰਨ ਐਕਸਟਰਾ, ਉਹ ਵੀ ਵਾਸ਼ ਕਰਤੀਆਂ ਸੀਗੀਆਂ। ਮਤਲਬ ਕਿ ਨੂਨਦਾਨੀ ਮੈਂ ਪਲਟਾ ਨਹੀਂ ਹੁੰਦੀ, ਕੌਲੀਆਂ ਚੇਂਜ ਕਰ ਲੈਂਦੀ ਹੁੰਦੀ ਹਾਂ। ਅਤੇ ਉਹ ਮੈਂ ਜਿਹੜੇ ਯੂਜ਼ ਕਰਦੀ ਹੁੰਦੀ ਉਹ ਮੈਂ ਧੋ ਦਿੰਦੀ, ਖਾਲੀ 'ਚ ਨਮਕ ਮਿਰਚ ਹੋਰ ਪਾ ਦਿੰਦੀ ਹਾਂ। ਅਤੇ ਹੁਣ ਮੈਂ ਬੇਟੀ ਦੇ ਵਾਲਾਂ ਵਿੱਚ ਕਰ ਰਹੀ ਸੀ ਹੇਅਰ ਓਇਲਿੰਗ। ਉਹਨੇ ਸਿਰ ਨਹਾਉਣਾ ਅਤੇ ਆਪਣੇ ਹੇਅਰ ਵਾਸ਼ ਕਰਨੇ ਸੀਗੇ। ਅਤੇ ਫਿਰ ਮੈਂ ਉਹਨੂੰ ਕਹਿ ਰਹੀ ਸੀ, ਕੱਲ੍ਹ ਪਰਸੋਂ ਦੀ ਮੈਂ ਕਹਿ ਰਹੀ ਸੀ, ਮੈਂ ਕਿਹਾ ਜੇ ਤੂੰ ਹੇਅਰ ਵਾਸ਼ ਕੀਤਾ ਨਾ, ਮੇਰੇ ਤੋਂ ਹੇਅਰ ਓਇਲਿੰਗ ਕਰਵਾ ਲਈ, ਇੱਦਾਂ ਨਾ ਨਹਾਈ, ਕਿਉਂਕਿ ਬੱਚੇ ਫਿਰ ਆਪ ਤੋਂ ਇੰਨੀ ਜ਼ਿਆਦਾ ਕੇਅਰ ਨਹੀਂ ਕਰਦੇ ਹੈਗੇ, ਹੇਅਰ ਓਇਲਿੰਗ ਵਗੈਰਾ ਨਹੀਂ ਕਰਦੇ। ਫਿਰ ਮਾਂ ਨੂੰ ਹੁੰਦਾ ਨਾ ਵੀ ਬੱਚੇ ਦਾ ਆਪਾਂ ਹੇਅਰ ਓਇਲਿੰਗ ਕਰ ਦਈਏ, ਵੀ ਮੇਰੇ ਕੋਲ ਆ ਬੱਚਾ। ਇਸ ਕਰਕੇ ਮੈਨੂੰ ਕਿਹਾ ਮੈਂ ਜਦੋਂ ਸਿਰ ਨਹਾਉਣਾ ਹੁੰਦਾ ਮੇਰੇ ਤੋਂ ਹੇਅਰ ਓਇਲਿੰਗ ਕਰਵਾ ਲਿਆ ਕਰ। ਫਿਰ ਬਦਾਮ ਵਾਲੇ ਤੇਲ ਨਾਲ ਮੈਂ ਇਹਦੀ ਕਰ ਰਹੀ ਸੀ ਹੇਅਰ ਓਇਲਿੰਗ। ਕਹਿੰਦੇ ਮੰਮਾ ਮੈਂ ਤਾਂ ਕਦੇ ਤੇਲ ਹੀ ਨਹੀਂ ਲਾਇਆ ਵਾਲਾਂ ਵਿੱਚ। ਮੈਂ ਵਾਹ ਨਹੀਂ ਤੇਰੇ ਤੇਲ ਹੀ ਨਹੀਂ ਲਾਇਆ। ਮੈਂ ਤੂੰ ਨਹਾਉਣ ਤੋਂ ਪਹਿਲਾਂ ਤੇਲ ਤਾਂ ਲਾ ਲਿਆ ਕਰ। ਕਹਿੰਦੇ ਕਿਹੜਾ ਲਾਵੇ ਤੇਲ ਹੈ। ਫਿਰ ਮੈਂ ਹੇਅਰ ਓਇਲਿੰਗ ਇਹਦੇ ਅੱਛੀ ਤਰ੍ਹਾਂ ਕੀਤੀ, ਅੱਛੀ ਤਰ੍ਹਾਂ ਤੇਲ ਝੱਸਿਆ। ਫਿਰ ਮੈਂ ਇਹਨੂੰ ਕਿਹਾ ਫਿਰ 2-3 ਘੰਟੇ ਰੱਖ ਕੇ ਮੈਂ ਕਿਹਾ ਫਿਰ ਨਹਾਈ।
ਬੱਚੇ ਕਰ ਰਹੇ ਨੇ ਲੰਚ। ਕਿਵੇਂ ਲੱਗਿਆ ਬੇਟਾ ਖਾਣਾ? ਸ਼ਾਹੀ ਪਨੀਰ, ਚਾਵਲ, ਮੰਮਾ ਕੇ ਹਾਥ ਕਾ ਸ਼ਾਹੀ ਪਨੀਰ
ਬਹੁਤ ਟੇਸਟੀ, ਟੇਸਟੀ।
ਟੇਸਟੀ। ਨੂਰ ਯਮੀ ਲੱਗਿਆ? ਠੀਕ।
ਬੇਟੀ ਨੇ ਡਿਮਾਂਡ ਕੀਤੀ ਸੀ ਮੈਨੂੰ ਚੋਕਲੇਟ ਦੀ ਕਿ ਬਚਪਨ ਵਿੱਚ ਛੋਟੇ ਹੁੰਦੇ ਇਹਨਾਂ ਨੂੰ ਮੈਂ ਇੱਕ ਚੋਕਲੇਟ ਬਣਾ ਕੇ ਦਿੰਦੀ ਹੁੰਦੀ ਸੀ, ਉਹਦੀ ਡਿਮਾਂਡ ਕੀਤੀ ਸੀ। ਮੈਂ ਲੈ ਰਹੀ ਕੋਕਾ ਪਾਊਡਰ, ਇੱਕ ਕੌਲੀ ਮਿਲਕ ਪਾਊਡਰ ਦੀ ਲੈ ਲਈ, ਅੱਧੀ ਕੌਲੀ ਲੈ ਲਈ ਚੀਨੀ ਦੀ। ਬਾਕੀ ਚੀਨੀ ਤੁਸੀਂ ਘੱਟ ਵੱਧ ਆਪਣੇ ਟੇਸਟ ਅਕੋਰਡਿੰਗ ਲੈ ਸਕਦੇ ਹੋ, ਪਰ ਇਹ ਚੀਨੀ ਇੰਨੀ ਪਰਫੈਕਟ ਸੀਗੀ। ਜਿਹੜਾ ਆਪਾਂ ਮਿਲਕ ਪਾਊਡਰ ਲਿਆ, ਸੁੱਕਾ ਦੁੱਧ ਅਤੇ ਕੋਕੋਆ ਪਾਊਡਰ ਲਿਆ, ਦੋਨਾਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਕੋਕੋਆ ਪਾਊਡਰ ਘੱਟ ਲੈਣਾ, ਤੀਜਾ ਹਿੱਸਾ ਜਾਂ ਚੌਥਾ ਹਿੱਸਾ ਹੀ ਲਿਓ, ਕਿਉਂਕਿ ਜ਼ਿਆਦਾ ਲਓਗੇ ਕੌੜਾ ਹੋ ਚੋਕਲੇਟ। ਅਤੇ ਮਿਲਕ ਪਾਊਡਰ ਦੀ ਇੱਕ ਛੋਟੀ ਜਿਹੀ ਕੌਲੀ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ। ਹੁਣ ਮੈਂ ਰੱਖ ਲਈ ਕੜਾਹੀ। ਕੜਾਹੀ ਵਿੱਚ ਮੈਂ ਲਿਆ ਪਾਣੀ। ਪਾਣੀ ਜਿੰਨੀ ਚੀਨੀ ਲਈ ਉਸ ਤੋਂ ਅੱਧਾ ਹੀ ਲੈਣਾ ਬਸ। ਅਤੇ ਚੀਨੀ ਪਾ ਦਾਂਗੇ ਇਹਦੇ ਵਿੱਚ, ਇਹਦੀ ਆਪਾਂ ਚਾਸ਼ਨੀ ਬਣਾਵਾਂਗੇ। ਚੀਨੀ ਨੂੰ ਪਿਘਲ ਜਾਣ ਤੋਂ ਅਤੇ ਫਿਰ ਇਹਨੂੰ ਬੋਇਲ ਆ ਜਾਊਗਾ, ਆਪਾਂ ਚਾਸ਼ ਬਣਾਵਾਂਗੇ ਜਦੋਂ ਤੱਕ ਇੱਕ ਤਾਰ ਦੀ ਚਾਸ਼ ਨਹੀਂ ਬਣਦੀ। ਮੈਂ ਚਲੋ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲਾਂ, ਬੱਚਿਆਂ ਨੂੰ ਘਰੇ ਬਣਾ ਕੇ ਦੇਵਾਂਗੇ ਨਾ, ਬਹੁਤ ਟੇਸਟੀ ਲੱਗਦੀ ਹੈ। ਇੱਕ ਤਾਰ ਦੇਖੋ ਜਦੋਂ ਆਉਣ ਲੱਗ ਗਈ ਨਾ ਚਾਸ਼ ਵਿੱਚ, ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ ਹੋਇਆ ਸੁੱਕਾ ਦੁੱਧ ਅਤੇ ਕੋਕਾ ਪਾਊਡਰ, ਦੋਨੇ ਚੀਜ਼ਾਂ ਆਪਾਂ ਇਹਦੇ ਵਿੱਚ ਚਾਸ਼ਨੀ ਵਿੱਚ ਪਾ ਦਾਂਗੇ। ਅਤੇ ਗੈਸ ਬਿਲਕੁਲ ਹੁਣ ਇਸ ਟਾਈਮ 'ਤੇ ਆਪਾਂ ਸਲੋਅ ਰੱਖਾਂਗੇ, ਸਿਮ, ਬਿਲਕੁਲ ਸਿਮ 'ਤੇ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰੀ ਚੱਲਾਂਗੇ, ਹੱਥ ਥੋੜ੍ਹਾ ਆਪਾਂ ਤੇਜ਼ ਹਿਲਾਵਾਂਗੇ ਇੱਥੇ। ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਤੁਹਾਨੂੰ ਲੱਗੂ ਚਾਸ਼ ਥੋੜ੍ਹੀ ਘੱਟ ਆ, ਮਿਕਸਚਰ ਡਰਾਈ ਹੋ ਗਿਆ, ਤਾਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਮਾਰ ਲਿਓ। ਅਤੇ ਜੇ ਲੱਗੂ ਪਤਲਾ ਤਾਂ ਸੇਕ ਵੱਧ ਲਵਾ ਲਓ। ਇੱਕ ਚਮਚ ਮੈਂ ਪਾ ਰਹੀ ਹਾਂ ਦੇਸੀ ਘਿਓ ਦਾ ਇਹਦੇ ਵਿੱਚ ਤਾਂ ਕਿ ਸ਼ਾਈਨ ਆ ਜੇ। ਆਪਾਂ ਬਟਰ ਵੀ ਪਾ ਸਕਦੇ ਹੁੰਦੇ, ਵੈਸੇ ਬਟਰ ਪੈਂਦਾ ਹੁੰਦਾ, ਪਰ ਅੱਜ ਮੇਰੇ ਕੋਲ ਫਰੈਸ਼ ਬਟਰ ਨਹੀਂ ਹੈਗਾ ਸੀਗਾ, ਇਸ ਕਰਕੇ ਮੈਂ ਦੇਸੀ ਘਿਓ ਦਾ ਇੱਕ ਚਮਚਾ ਪਾ ਲਿਆ। ਇਹ ਨਾ ਕਿ ਉਹ ਕੜਾਹੀ ਵੀ ਛੱਡ ਜੂਗਾ ਅੱਛੀ ਤਰ੍ਹਾਂ ਚੋਕਲੇਟ ਜਿਹੜਾ, ਅਤੇ ਜਿਹੜੇ ਆਪਣੀ ਚੋਕਲੇਟ ਬਣੂਗੀ ਉਹਦੇ ਵਿੱਚ ਇੱਕ ਚਮਕ ਵੀ ਆਜੂ, ਸ਼ਾਈਨ ਵੀ ਆਜੂ। ਦੇਖੋ ਸਾਰਾ ਚੋਕਲੇਟ ਨਾ ਕੜਾਹੀ ਵਿੱਚ ਫਿਰਨ ਲੱਗ ਗਿਆ। ਗੈਸ ਮੈਂ ਹੁਣ ਬੰਦ ਕਰਤਾ, ਕੜਾਹੀ ਪਰ ਗਰਮ ਆ।
ਤੇ ਹੁਣ ਆਪਾਂ ਇੱਕ ਪਲੇਟ 'ਚ ਘਿਓ ਲਾ ਕੇ ਗਰੀਸ ਕਰਕੇ ਰੱਖ ਲਈ, ਜਿਵੇਂ ਆਪਾਂ ਬਰਫੀ ਜਮਾਉਣੀ ਇਹਦੇ ਵਿੱਚ ਆਪਾਂ ਜਮਾਵਾਂਗੇ। ਸੋ ਜਿਹੜਾ ਚਾਕਲੇਟ ਸੀ ਆਪਾਂ ਇਹਦੇ ਵਿੱਚ ਪਲੇਟ ਵਿੱਚ ਕੱਢ ਲਿਆ ਤੇ ਇਹਨੂੰ ਬਰਫੀ ਵਾਂਗੂ ਸੈੱਟ ਕਰ ਦਾਂਗੇ, ਇੱਕ ਸ਼ੇਪ ਦੇ ਦਾਂਗੇ। ਫਿਰ ਮੇਰੀ ਬੇਟੀ ਨੇ ਡਿਮਾਂਡ ਕਰੀ ਅੱਜ, ਕਹਿੰਦੇ ਮੰਮਾ ਜਿਹੜਾ ਤੁਸੀਂ ਸਾਨੂੰ ਛੋਟੇ ਹੁੰਦੇ ਨੂੰ ਚਾਕਲੇਟ ਬਣਾ ਕੇ ਦਿੰਦੇ ਸੀ ਨਾ, ਅੱਜ ਉਹ ਵਾਲਾ ਚਾਕਲੇਟ ਬਣਾ ਕੇ ਦਿਓ। ਇੱਕ ਵਾਰ ਮੇਰੇ ਬੇਟੇ ਨੇ ਵੀ ਪਹਿਲਾਂ ਬਣਵਾਇਆ ਸੀਗਾ, ਕਹਿੰਦੇ ਇਹ ਜਿਹਾ ਚਾਕਲੇਟ, ਆਹ ਵਾਲਾ ਚਾਕਲੇਟ ਇੰਨਾ ਜ਼ਿਆਦਾ ਟੇਸਟੀ ਲੱਗਦਾ ਨਾ, ਕਹਿੰਦੇ ਬਾਜ਼ਾਰ ਵਾਲੇ ਚਾਕਲੇਟ ਨਹੀਂ ਸਵਾਦ ਲੱਗਦੇ ਇਹ ਚਾਕਲੇਟ ਦੇ ਅੱਗੇ। ਇਹਦਾ ਟੇਸਟ ਬਿਲਕੁਲ ਐਂ ਲੱਗਦਾ ਜਿਵੇਂ ਆਪਾਂ ਨਾ ਇੱਕ ਚਾਕਲੇਟ ਵਾਲੀ ਬਰਫੀ ਖਾਂਦੇ ਹੁੰਦੇ ਹਾਂ, ਖੋਏ ਵਾਲੀ ਬਰਫੀ ਹੁੰਦੀ ਹੈ ਚਾਕਲੇਟੀ ਜੀ, ਉਸ ਤਰ੍ਹਾਂ ਦਾ ਟੇਸਟ ਲੱਗਦਾ ਹੈ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਖਾਣ ਵਿੱਚ। ਤਾਂ ਆਪਾਂ ਇਹਨੂੰ ਇੱਦਾਂ ਸੈੱਟ ਕਰ ਦਾਂਗੇ, ਸੈੱਟ ਕਰਕੇ ਇੱਕ ਸ਼ੇਪ ਦੇ ਦਾਂਗੇ, ਫਿਰ ਠੰਡਾ ਹੋਏ ਤਾਂ ਇਹਨੂੰ ਬਰਫੀ ਵਾਂਗੂ ਆਪਾਂ ਕੱਟ ਲਾਂਗੇ। ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾਇਆ, ਘਿਓ ਪਾਉਣ ਨਾਲ ਨਾ ਇਹਦੇ ਵਿੱਚ ਸ਼ਾਈਨ ਆ ਗਈ, ਚਮਕ ਜਿਹੀ ਆ ਗਈ ਇੱਕ। ਅੱਛੀ ਤਰ੍ਹਾਂ ਇਹਨੂੰ ਆਪਾਂ ਫਲੈਟ ਕਰ ਲਾਂਗੇ। ਤੁਸੀਂ ਚਮਚ ਵੀ ਲੈ ਸਕਦੇ ਹੋ, ਕੌਲੀ ਦੇ ਬੇਸ ਨਾਲ ਨਾ ਉਹ ਸੈੱਟ ਕਰ ਲਓ, ਥੱਲੇ ਘਿਓ ਲਾ ਲਓ ਕੌਲੀ ਥੱਲੇ, ਅਤੇ ਇਹਨੂੰ ਅੱਛੀ ਤਰ੍ਹਾਂ ਆਪਾਂ ਸੈੱਟ ਕਰ ਦਿੰਦੇ। ਸੈੱਟ ਕਰਕੇ ਠੰਡਾ ਹੋਣ ਲਈ ਰੱਖ ਦਾਂਗੇ, ਠੰਡਾ ਹੋਣ ਤੋਂ ਬਾਅਦ ਫਿਰ ਕੱਟਾਂਗੇ।
ਟਾਈਮ ਹੋ ਰਿਹਾ 6:30 ਦਾ, ਅਸੀਂ ਆਏ ਸੀ ਮਾਨਸਾ ਤੇ ਸ਼ਾਮ ਨੂੰ ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਈ, ਮੇਰੇ ਕੋਲ ਪਿਆ ਸੀ ਸ਼ਾਹੀ ਪਨੀਰ ਤੇ ਆਲੂ ਪਕੌੜੇ। ਨੂਰ ਖਾ ਲੇਗਾ ਪੁੱਤ ਸ਼ਾਹੀ ਪਨੀਰ ਤੇ ਆਲੂ ਪਕੌੜੇ? ਅਸੀਂ ਆਏ ਸੀ ਬੇਟੀ ਦਾ ਪੈਰ ਦਿਖਾਉਣ, ਇਹਦੇ ਨਾ ਉਧਰ ਕੈਨੇਡਾ ਦੀ ਸੱਟ ਲੱਗੀ ਸੀ ਪੈਰ ਤੇ, ਤੇ ਉਹ ਥੋੜ੍ਹਾ ਜਿਹਾ ਦਰਦ ਸੀਗਾ ਤੇ ਸਾਨੂੰ ਆਈ ਸੀ ਵੀ ਚਲ ਡਾਕਟਰ ਨੂੰ ਦਿਖਾ ਲਈਏ, ਐਕਸਰਾ ਹੋ ਜੇ ਵੀ ਕਿ ਅੰਦਰ ਅੰਦਰ ਸੱਟ ਕੋਈ ਜ਼ਿਆਦਾ ਵਾਧਾ ਨਾ ਵੱਧ ਜੇ। ਉਹ ਦਿਖਾ ਲਿਆ ਡਾਕਟਰ ਨੂੰ, ਚਲੋ ਨੋਰਮਲ ਹੈ ਉਹ, ਇੰਨਾ ਜ਼ਿਆਦਾ ਕੋਈ ਹੈ ਨਹੀਂਗਾ। ਤੇ ਹੁਣ ਇੱਕ ਦੋ ਹੋਰ ਕੰਮ ਸੀ ਉਹ ਕਰ ਲਏ ਤੇ ਅਸੀਂ ਹੁਣ ਜਾਂਦੇ ਹਾਂ ਘਰੇ। ਘਰੇ ਜਾ ਕੇ ਬਸ ਮੈਂ ਆਟਾ ਗੁੰਨਣਾ ਤੇ ਫੁਲਕੇ ਬਣਾਉਣੇ ਨੇ। ਦਾਲ ਸਬਜ਼ੀ ਮੇਰੇ ਕੋਲ ਪਈ ਆ, ਦੋ ਆਪਸ਼ਨਸ ਪਈਆਂ ਨੇ। ਤੇ ਵੈਦਰ ਅੱਜ ਗਰਮੀ ਆ। ਨੂਰ ਤੈਨੂੰ ਗਰਮੀ ਲੱਗ ਰਹੀ ਆ?
ਨਾ, ਠੀਕ ਆ।
ਠੀਕ ਹੈ, ਇੰਨੀ ਗਰਮੀ ਮੰਨੀ ਇੱਧਰ ਆ ਕੇ ਨੇ। ਮੈਂ ਕਿਹਾ ਗਰਮੀ ਤਾਂ ਅਸੀਂ ਕੱਟ ਲਈ, ਗਰਮੀ ਤਾਂ ਲੰਘ ਗਈ, ਹੁਣ ਤਾਂ ਫਿਰ ਵੀ ਮੌਸਮ ਦਾ ਬਹੁਤ ਫਰਕ ਆ, 70 to 75% ਫਰਕ ਪੈ ਗਿਆ ਗਰਮੀ ਦਾ। ਗਰਮੀ ਤਾਂ ਲੰਘ ਗਈ, ਤੂੰ ਦੇਖੀ ਨਹੀਂ ਅਜੇ ਗਰਮੀ ਤਾਂ ਉਰੇ ਇੰਨੀ ਜ਼ਿਆਦਾ ਗਰਮੀ ਸੀਗੀ। ਹੁਣ ਤਾਂ ਫਿਰ ਵੀ ਆਹ ਮੌਸਮ ਬਰਸਾਤ ਵਾਲਾ ਚੱਲ ਰਿਹਾ, ਬਹੁਤ ਫਰਕ ਹੈ, ਥੋੜ੍ਹੀ ਹਿਊਮਿਡਿਟੀ ਬਹੁਤ ਜ਼ਿਆਦਾ ਹੈਗੀ। ਆਟਾ ਦਿਮਾਗ 'ਚ ਹੀ ਨਾ ਆਏ, ਮੈਂ ਆਟਾ ਚਾਹੇ ਗੁੰਨੀ ਆਉਂਦੀ ਸੀ, ਯਾਦ ਹੀ ਨਹੀਂ ਰਿਹਾ ਇੱਕਦਮ। ਬਸ ਦਵਿੰਦਰ ਕਹਿੰਦਾ ਚਲੋ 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 ਚੱਲੀਏ, ਮੈਨੂੰ ਇਸ ਟਾਈਮ ਨਾਲ ਆ ਜਾਵਾਂਗੇ। ਥੋੜ੍ਹਾ ਥੋੜ੍ਹਾ ਨਾਲ ਨਾ ਬਾਜ਼ਾਰ 'ਚ ਆ ਕੇ ਟਾਈਮ ਲੱਗ ਜਾਂਦਾ, ਡਾਕਟਰ ਕੋਲ ਸਾਨੂੰ ਟਾਈਮ ਲੱਗ ਗਿਆ, ਐਕਸਰਾ ਕਰਿਆ ਉਹਨੇ, ਬਸ ਐਨੇ ਐਨੇ ਨਾਲ ਸਾਨੂੰ ਅੱਧਾ ਪੌਣਾ ਘੰਟਾ ਡਾਕਟਰ ਦਾ ਹੀ ਲੱਗ ਗਿਆ।
ਐਂਡ ਚਾਕਲੇਟ ਆਪਾਂ ਕੱਟ ਲਿਆ, ਕੱਟ ਕੇ ਚਾਕਲੇਟ ਨਾ ਬੜੇ ਅੱਛੇ ਦੇਖੋ ਪੀਸ ਆਏ ਨੇ, ਬਿਲਕੁਲ ਐਂ ਲੱਗ ਰਿਹਾ ਸੀ ਜਿਵੇਂ ਖੋਏ ਵਾਲੀ ਚਾਕਲੇਟ ਦੀ ਬਰਫੀ ਹੋਵੇ। ਬਹੁਤ ਜ਼ਿਆਦਾ ਯਮੀ ਲੱਗਦਾ ਖਾਣ ਵਿੱਚ, ਕਿਉਂਕਿ ਆਪਾਂ ਮਿਲਕ ਪਾਊਡਰ ਯੂਜ਼ ਕਰਦੇ ਹਾਂ, ਉਹਦੇ ਕਰਕੇ ਆਪਾਂ ਨੂੰ ਖੋਏ ਦਾ ਟੇਸਟ ਵੀ ਆਉਂਦਾ, ਇੱਕ ਚਾਕਲੇਟ ਕੋਕੋਆ ਪਾਊਡਰ ਯੂਜ਼ ਕਰਦੇ ਉਹਦੇ ਕਰਕੇ ਆਪਾਂ ਨੂੰ ਚਾਕਲੇਟ ਦਾ ਫਲੇਵਰ ਵੀ ਆਉਂਦਾ। ਚਾਕਲੇਟ ਬਰਫੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਆਪਾਂ ਇਹਨੂੰ ਚਾਕਲੇਟ ਵੀ ਕਹਿ ਸਕਦੇ ਹਾਂ। ਬਹੁਤ ਜ਼ਿਆਦਾ ਯਮੀ ਲੱਗਦਾ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ।
ਟਾਈਮ ਹੋ ਰਿਹਾ 8:45 ਦਾ। ਮੈਂ ਹੁਣ ਵਾਕ ਕਰਕੇ ਆਈ ਹਾਂ, ਦਵਿੰਦਰ ਹਜੇ ਵਾਕ ਕਰ ਰਹੇ ਨੇ। ਮੇਰੇ ਤੋਂ ਇਸ ਟਾਈਮ ਬਹੁਤ ਜ਼ਿਆਦਾ ਵਾਕ ਨਹੀਂ ਹੁੰਦੀ ਕਿਉਂਕਿ ਮੈਂ ਥੱਕ ਜਾਂਦੀ ਹਾਂ, ਮੇਰੀ ਢੂਹੀ ਦੁਖਣ ਲੱਗ ਜਾਂਦੀ ਹੈ। ਇਸ ਟਾਈਮ ਮੈਂ 5-4 ਗੇੜੇ ਦਿੰਦੀ ਹਾਂ, ਬਹੁਤ ਜ਼ਿਆਦਾ ਮੇਰੇ ਤੋਂ ਵਾਕ ਨਹੀਂ ਹੁੰਦੀ। ਮੇਰੇ ਬੈਕ ਪੇਨ ਹੁੰਦੀ ਹੈ, ਉਹ ਮੈਨੂੰ ਥਕਾਵਟ ਬਿਲਕੁਲ ਵੀ, ਮੇਰੇ ਲੱਤਾਂ ਦੁਖਦੇ, ਮੈਂ ਥੱਕ ਗਈ, ਬੈਕ ਪੇਨ ਦੀ ਮੈਨੂੰ ਪ੍ਰੋਬਲਮ ਕਰਕੇ ਇਸ ਟਾਈਮ ਮੈਂ ਜ਼ਿਆਦਾ ਵਾਕ ਨਹੀਂ ਕਰ ਸਕਦੀ ਹੈਗੀ, because ਸਾਰਾ ਕੰਮ ਕੁਮ ਕਰਕੇ ਸ਼ਾਮ ਨੂੰ ਮੇਰੀ ਢੂਹੀ ਦੀ ਬੈਂਡ ਵੱਜ ਜਾਂਦੀ ਹੈ।
ਤੇ ਮੈਂ ਲੈ ਕੇ ਆਈ ਹਾਂ ਅੱਜ ਨਵੇਂ ਸ਼ੂ, because ਮੇਰੇ ਪੈਰਾਂ ਨੂੰ ਨਾ ਪ੍ਰੋਬਲਮ ਆ ਰਹੀ ਹੈ। ਮੈਂ ਕੋਈ ਵੀ ਫੁੱਟਵੇਅਰ ਦੂਜੇ ਪਾਉਂਦੀ ਹਾਂ, ਜਿਵੇਂ ਸੈਂਡਲ, ਸਲੀਪਰ, ਥੋੜ੍ਹਾ ਸੋਲ ਹਾਰਡ ਹੁੰਦਾ। ਇੱਕ ਪੈਰ ਦੇ ਮੇਰੀ ਪ੍ਰੋਬਲਮ ਆ ਰਹੀ ਹੈ, ਪੈਰ ਤੇ ਥੋੜ੍ਹੇ ਜਿਹੇ ਨੀਚੇ ਛਾਲੇ ਹੋ ਗਏ, ਜ਼ਖਮ ਹੋ ਗਏ, ਜ਼ਖਮ ਬਣ ਜਾਂਦਾ ਹੈ ਨਾ, ਫਿਰ ਉਹ ਬਹੁਤ ਜ਼ਿਆਦਾ ਮੈਨੂੰ ਤੰਗ ਕਰਦੇ ਨੇ। ਇਸ ਕਰਕੇ ਹੁਣ ਮੈਂ ਸ਼ੂਜ਼ ਹੀ ਪਾਇਆ ਕਰੂੰਗੀ ਆਉਣ ਜਾਣ ਵਿੱਚ, ਸ਼ੂਜ਼ ਹੀ ਰੱਖੂੰਗੀ। ਮੈਂ ਲੈ ਕੇ ਆਈ ਸ਼ੂਜ਼, ਵੈਸੇ ਦੋ ਪੇਅਰ ਮੇਰੇ ਕੋਲ ਪਏ ਵੀ ਸੀਗੇ, ਪਰ ਇੱਕ ਸਟਿਲ ਮੈਨੂੰ ਦਵਿੰਦਰ ਕਹਿੰਦੇ ਨਵਾਂ ਲੈ ਲਾ ਸ਼ੂ, ਵੀ ਹੁਣ ਸਲੀਪਰ ਸਲੂਪਰ ਪਾਉਣੇ ਛੱਡ ਦੇ ਬਿਲਕੁਲ। ਅੱਜ ਮੈਂ ਲੈ ਕੇ ਆਈ ਆਹ ਵਾਲੇ ਸ਼ੂ, ਬਹੁਤ ਬਹੁਤ ਜ਼ਿਆਦਾ ਲਾਈਟ weight ਨੇ, ਲਿਬਰਟੀ ਦੇ ਸ਼ੂਜ਼ ਨੇ ਇਹ। ਅੱਛੇ ਖਾਸੇ ਡਿਸਕਾਊਂਟ ਤੇ ਮੈਨੂੰ ਮਿਲ ਗਏ, ਡਿਸਕਾਊਂਟ ਤੇ ਮਿਲ ਗਏ, ਲੈ ਲਏ। ਮੈਨੂੰ ਲੇਸਿਸ ਵਾਲੇ ਪਾਉਣੇ ਮੈਨੂੰ ਬੜੇ ਔਖੇ ਲੱਗਦੇ ਨੇ, ਲੇਸਿਸ ਬੰਨੋ ਕਰੋ ਮੈਨੂੰ ਬੜੇ ਔਖੇ ਲੱਗਦੇ ਨੇ। ਫਿਰ ਮੈਂ ਕਿਹਾ ਬਿਨਾਂ ਲੇਸਿਸ ਤੋਂ ਹੀ ਲੈਣੇ ਆ। ਬਹੁਤ ਜ਼ਿਆਦਾ ਲਾਈਟ weight shoes ਨੇ ਔਰ ਲਿਬਰਟੀ ਦੇ ਸ਼ੂਜ਼ ਨੇ, ਕੰਫਰਟੇਬਲ ਨੇ ਬਿਲਕੁਲ ਵੀ। ਜ਼ਿਆਦਾਤਰ ਤਾਂ ਸ਼ੂਜ਼ ਆਪਾਂ ਨੂੰ ਕੰਫਰਟੇਬਲ ਹੋਣੇ ਚਾਹੀਦੇ ਨੇ, ਪੈਰ 'ਚ ਪਾਏ ਤੋਂ ਪਤਾ ਹੀ ਨਹੀਂ ਲੱਗੇ ਵੀ ਸ਼ੂ ਪਾਏ ਨੇ, ਕੰਫਰਟੇਬਲੀ ਆਪਾਂ ਚੱਲੀਏ, ਤੁਰੀਏ ਫਿਰੀਏ, ਹੈ ਨਾ। ਆਹ ਵਾਲੇ ਸ਼ੂਜ਼ ਮੈਂ ਲੈ ਕੇ ਆਈ ਹਾਂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਾਂ, ਮੈਂ ਸਾਰਾ ਕੁਛ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਮੇਰੇ ਬੈੱਡ ਤੇ ਖਲਾਰਾ ਬਹੁਤ ਪਿਆ ਕੱਪੜੇ ਕੁੱਪੜਿਆਂ ਦਾ, ਮੈਂ ਚੱਕਦੇ ਹਾਂ ਸਾਰਾ ਬੈੱਡ ਹੁਣ ਕਲੀਅਰ ਕਰਦੇ ਹਾਂ, ਕਿਉਂਕਿ ਪਹਿਲਾਂ ਜਦੋਂ ਮਾਨਸਾ ਤੋਂ ਆਏ ਕਿਚਨ 'ਚ ਵੜ ਗਈ, ਆਉਣ ਸਾਰ ਕੱਪੜੇ ਚੇਂਜ ਕਰਕੇ ਖਾਣਾ ਪਾਣੀ ਦੀ ਤਿਆਰੀ ਕਰੀ, ਖਾਣਾ ਖਾਧਾ, ਫਿਰ ਕਿਚਨ ਵਗੈਰਾ ਸਾਰੀ ਸਮੇਟੀ ਤੇ ਉਸ ਤੋਂ ਬਾਅਦ ਹੁਣ ਵਾਕ ਕਰਕੇ ਆਈ ਹਾਂ ਬਾਹਰ। ਹੁਣ ਬੈੱਡ ਤੇ ਕੱਪੜੇ ਕੁੱਪੜੇ ਪਏ ਨੇ ਸਾਰਾ ਕੁਛ, ਇਹ ਸਮੇਟਦੇ ਹਾਂ, ਚੱਕਦੇ ਹਾਂ ਸਮਾਨ ਸਾਰਾ। ਉਸ ਤੋਂ ਬਾਅਦ ਫਿਰ ਨਹਾ ਧੋ ਕੇ ਕਰਦੇ ਹਾਂ ਰੈਸਟ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।